ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੋ ਚਲੋ ਅੱਜ ਗੱਲ ਕਰਦੇ ਹਾਂ ਜੀ ਸਵਾਮੀ ਰਾਮਦੇਵ ਔਰ ਕਿੰਗਡਮ ਆਫ ਡ੍ਰੀਮ। ਇੱਕ ਪ੍ਰੋਜੈਕਟ ਦੋਨੇ ਹੀ ਪੈਰਲਲ ਚੱਲਦੇ ਆ। ਇੱਕ ਗੁੜਗਾਵਾਂ ਦੇ ਵਿੱਚ ਇਹ ਖੋਲ੍ਹਿਆ ਜਾਂਦਾ ਜੀ। ਇਸ ਦੇ ਮਾਲਿਕ ਜਿਹੜੇ ਆ ਗਗਨ ਸ਼ਰਮਾ ਤੇ ਇੱਕ ਉਹਨਾਂ ਦੇ ਪਾਰਟਨਰ ਹੁੰਦੇ ਆ, ਉਹਨਾਂ ਦੀ ਮੈਂ ਫੋਟੋ ਲਗਾ ਦਿੰਦਾ। ਕਿੰਗਡਮ ਆਫ ਡ੍ਰੀਮ ਜਿਹੜਾ ਬਣਦਾ ਹੈ, ਉਹ ਫਿਲਮੀ ਲੋਕਾਂ ਲਈ ਬਣਨਾ ਸ਼ੁਰੂ ਹੁੰਦਾ ਹੈ ਕਿ ਇਹਦੇ ਵਿੱਚ ਪਲੇ ਵੀ ਹੋਣੇ ਸੀ, ਡਾਂਸ ਦਾ ਵੀ, ਹੋਰ ਅਲੱਗ-ਅਲੱਗ ਕਲਚਰ ਦੇ ਹਿਸਾਬ ਨਾਲ, ਪੰਜਾਬ ਦਾ ਅਲੱਗ, ਕੇਰਲਾ ਦਾ ਅਲੱਗ, ਉਹ ਸਾਰੀਆਂ ਚੀਜ਼ਾਂ ਦਿਖਾਈਆਂ ਜਾਣੀਆਂ ਸੀਆਂ ਤੇ ਉਹ ਚੱਲ ਪੈਂਦਾ ਜੀ। ਇੱਕ ਦੂਸਰੇ ਪਾਸੇ ਸਰਕਾਰਾਂ ਬਦਲਣ ਵਾਲੀਆਂ ਹੁੰਦੀਆਂ ਤੇ ਉਹ ਅਹ, ਇੱਕ ਦੂਜਾ ਬੰਦਾ ਆ ਜਾਂਦਾ ਜਿਹੜਾ ਭਗਵੇਂ ਕੱਪੜਿਆਂ ਵਾਲਾ ਹੈ, ਕੋਈ ਬਿਜ਼ਨਸ ਦੇ ਲਈ। ਉਹ ਪਰ ਯੋਗਾ ਸ਼ੁਰੂ ਕਰਦਾ ਹੈ। ਪਹਿਲਾਂ ਯੋਗਾ ਸ਼ੁਰੂ ਕਰਕੇ ਉਹ ਕਹਿੰਦਾ ਜੀ ਵੀ ਮੇਰੇ ਅਹ, ਇਹਦੇ ਸਾਬਣ ਦੀ ਕੋਈ ਲੋੜ ਨਹੀਂ ਹੁੰਦੀ, ਹਨਾ, ਤੁਸੀਂ ਟਾਵਲ ਦੇ ਨਾਲ ਹੀ ਬਾਡੀ ਸਾਫ਼ ਕਰ ਲਓ, ਕੋਈ ਸਾਬਣ ਗਲਤ ਹੈ। ਫਿਰ ਉਹ ਕਦੀ ਸ਼ੈਂਪੂ ਨੂੰ ਗਲਤ ਕਹਿੰਦਾ, ਹਰ ਚੀਜ਼ ਨੂੰ ਗਲਤ ਕਹਿ ਦਿੰਦਾ। ਉਸ ਤੋਂ ਬਾਅਦ ਜਿਹੜਾ ਉਧਰ ਕਿੰਗਡਮ ਆਫ ਡ੍ਰੀਮ ਹੁੰਦਾ, ਉਹ ਪ- ਕਰਦੇ ਕਰਦੇ ਪੂਰਾ ਤਿਆਰ ਕਰ ਲੈਂਦੇ ਆ ਜੀ, ਸਭ ਰੈਡੀ ਹੋ ਜਾਂਦਾ ਹੈ। ਪਰ ਉਹ ਬੰਦਾ ਇੰਨਾ ਚੰਗਾ ਹੁੰਦਾ ਓਨਰ ਜਿਹੜਾ ਗਗਨ ਸ਼ਰਮਾ, ਉਹਦੇ ਵਰਕਰ ਜੇ ਕੋਈ ਸਫਾਈ ਕਰਨ ਵਾਲਾ ਵੀ ਮਤਲਬ ਰਹਿ ਜਾਂਦਾ, ਕੋਈ ਕੁੜੀ ਰਹਿ ਜਾਂਦੀ ਤਾਂ ਉਹਨੂੰ ਘਰ ਤੱਕ ਗੱਡੀ ਛੱਡਣ ਜਾਂਦੀ। ਉਹ ਪ੍ਰੋਪਰ ਉਹ ਚੀਜ਼ ਨੂੰ ਬਣਾਉਂਦਾ ਹੈ, ਆਪਣੇ ਵਰਕਰਾਂ ਨੂੰ ਕਦੀ ਵੀ ਤੰਗ ਨਹੀਂ ਕਰਦਾ। ਮੈਨੂੰ ਉਹਦਾ ਇੱਕ ਵਰਕਰ ਮਿਲਿਆ, ਉਹਨੇ ਇਹ ਦੱਸਿਆ ਵੀ ਕੁਝ ਲੋਕਾਂ ਦੇ ਪੈਸੇ ਰਹਿੰਦੇ ਆ ਉਸ ਪ੍ਰੋਜੈਕਟ ਵਾਲਿਆਂ ਨੂੰ, ਪਰ ਉਹ ਮੰਗਦੇ ਨਹੀਂ। ਉਹਨਾਂ ਨੂੰ ਵਰਕਰਾਂ ਨੂੰ ਵੀ ਇੰਨਾ ਪਿਆਰ ਆ ਉਸ ਓਨਰ ਨਾਲ, ਤੁਸੀਂ ਸੋਚੋ। ਦੂਸਰੇ ਪਾਸੇ ਜਿਹੜਾ ਬਾਬਾ ਹੈ ਦੂਸਰੇ ਪਾਸੇ ਜਿਹੜਾ ਬਾਬਾ ਹੈ, ਉਹ ਜੀ ਇਹ ਚੀਜ਼ਾਂ ਨੂੰ ਗਲਤ ਕਹਿੰਦਾ ਤੇ ਆਪਣੀ ਬਿਜ਼ਨਸ ਕੰਪਨੀ ਖੋਲ੍ਹ ਲੈਂਦਾ ਹਨਾ। ਉਹਦੇ ਚ ਸ਼- ਸ਼ੈਂਪੂ ਵੀ ਆਉਂਦਾ ਹੈ, ਸਾਰਾ ਕੁਝ ਹੀ ਆਉਂਦਾ ਹੈ ਤੇ ਆਪਾਂ ਲੋਕ ਲੈਨੇ ਵੀ ਆ, ਸਾਰਿਆਂ ਦੇ ਘਰ ਘਰ ਸਵਾਮੀ ਰਾਮਦੇਵ ਦਾ ਸਮਾਨ ਪਹੁੰਚ ਜਾਂਦਾ। ਸੋਚ ਕੇ ਦੇਖੋ ਵੀ ਅਸੀਂ ਇੰਨੇ ਮੂਰਖ ਹਾਂ, ਪਹਿਲਾਂ ਉਹ ਜੋ ਕਹਿੰਦਾ ਸੀ ਉਹ ਅਸੀਂ ਸੋਚਿਆ ਹੀ ਨਹੀਂ, ਅਸੀਂ ਕਿਸੇ ਨੇ ਸਵਾਲ ਵੀ ਨਹੀਂ ਕੀਤਾ ਉਸ ਗੱਲ ਦਾ, ਨਾ ਕਿਸੇ ਨੂੰ ਯਾਦ ਹੈ, ਲੇਕਿਨ ਹਰ ਬੰਦਾ ਕਹਿੰਦਾ ਵੀ ਉਹਦੇ ਉਹ ਚੀਜ਼ ਲੈ ਲਓ। ਉਹਨੇ ਝੂਠ ਤੋਂ ਬੁਨਿਆਦ ਰੱਖੀ। ਇੱਧਰ ਜਿਹੜਾ ਕਿੰਗਡਮ ਆਫ ਡ੍ਰੀਮ ਵਾਲਾ ਸੀਗਾ, ਇਸ ਬੰਦੇ ਨੇ ਬਹੁਤ ਗਰੀਬਾਂ ਦਾ ਸੋਚਿਆ, ਸਾਰਾ ਕੁਝ ਕੀਤਾ। ਐਂਡ ਆਫ ਡੇ ਜਦੋਂ ਕਿ ਸਰਕਾਰਾਂ ਪਲਟ ਗਈਆਂ, ਉਹ ਦੂਜੀਆਂ ਸਰਕਾਰਾਂ ਆ ਗਈਆਂ, ਉਸ ਬੰਦੇ ਦਾ ਕੰਮ ਉੱਥੇ ਹੀ ਖੜਾ ਹੈ ਤੇ ਉਹਦੇ ਮੁਕਾਬਲੇ 'ਚ ਜ- ਮੁੰਬਈ ਦੇ ਵਿੱਚ ਅ, ਅੰਦੀ ਅਨੀਤਾ ਅੰਬਾਨੀ ਨੇ ਜਿਹੜਾ ਖੋਲ੍ਹਿਆ, ਉਦਾਂ ਦਾ ਹੀ ਸੇਮ ਉਹ ਚੱਲ ਰਿਹਾ ਹੈ। ਉੱਥੇ ਬਹੁਤ ਬੜੇ ਪਲੇ ਵੀ ਹੁੰਦੇ ਆ। ਇੱਥੇ ਹੁਣ ਇੱਕ ਸ਼ੋਅ ਵੀ ਹੋਇਆ, ਉਹਦੇ ਵਿੱਚ ਅ, ਇਹਦਾ ਜਿਹੜਾ ਰਿਹਰਸਲ ਕਰਦੀ ਆ ਉਸ ਜਗ੍ਹਾ ਤੇ ਜਾ ਕੇ ਅ, ਟੀਨਾ ਅੰਬਾਨੀ, ਹਨਾ, ਡਾਂਸ ਦੀ, ਤੇ ਉੱਥੇ ਜਿੰਨੇ ਵਰਕਰ ਹੈ ਉਹ ਵੀ ਕਿੰਨੇ ਪਰੇਸ਼ਾਨ ਹੁੰਦੇ ਜਾਂ ਕਿੱਦਾਂ। ਹੁਣ ਉਹ ਚਾਹੇ ਉਹਨਾਂ ਦੇ ਜਿਹੜੇ ਥੱਲੇ ਬੰਦੇ ਆ ਉਹ ਗਾਂਹ ਪੈਸਾ ਨਹੀਂ ਪਹੁੰਚਾਉਂਦੇ ਜਾਂ ਉਹ ਬੰਦੇ ਗਲਤ ਨੇ, ਪਰ ਉਹ ਅਨੀਤਾ ਅੰਬਾਨੀ ਨੂੰ ਤਾਂ ਨਹੀਂ ਪਤਾ ਹੋਣਾ ਹਨਾ ਇਹ ਗੱਲਾਂ ਦਾ। ਇਹ ਚੀਜ਼ਾਂ ਕਹਿਣ ਦਾ ਮਤਲਬ ਇਹ ਹੈ ਭਈ ਉੱਪਰਲੇ ਜਿਹੜੇ ਬੰਦੇ ਆ ਉਹ ਗੇਮ ਕਰਦੇ ਆ। ਦੇਖੋ, ਉਹਨਾਂ ਨੇ ਗੇਮ ਕੀਤੀ ਤੇ ਉਹ ਜਿਹੜਾ ਕਿੰਗਡਮ ਆਫ ਡ੍ਰੀਮ ਵਾਲਾ ਬੰਦਾ ਸੀ ਉਹ ਫਲੌਪ ਹੋ ਗਿਆ, ਬੰਦ ਹੋ ਗਿਆ ਉਹਦਾ ਪ੍ਰੋਜੈਕਟ। ਇੱਧਰ ਜਿਹੜਾ ਸਵਾਮੀ ਰਾਮਦੇਵ ਜੀ ਨੇ ਖੋਲ੍ਹਿਆ ਸੀ, ਉਹ ਦੇਖੋ ਕਿੱਥੇ ਪਹੁੰਚ ਗਿਆ। ਹੁਣ ਕੀ ਕਹਿ ਸਕਦੇ, ਇਹ ਪਬਲਿਕ ਦੱਸੇ, ਮੈਂ ਇਹਦੇ ਬਾਰੇ ਕੁਝ ਨਹੀਂ ਕਹਿਣਾ, ਪਰ ਮੈਂ ਜੋ ਗੱਲ ਸੀ ਉਹ ਦੱਸ ਦਿੱਤੀ ਕਿ ਇੰਨੇ ਚੰਗੇ ਬੰਦੇ ਨਾਲ ਕੀ ਹੋ ਗਿਆ। ਕਰੋੜਾਂ ਅਰਬਾਂ ਰੁਪਏ ਲਾਉਣ ਵਾਲਾ ਗਗਨ ਸ਼ਰਮਾ, ਉਹਨਾਂ ਦੀ ਕਿੰਨੇ ਬਾਂਹ ਹੀ ਨਹੀਂ ਫੜੀ। ਇੱਧਰ ਦੂਜਾ ਬੰਦਾ ਯੋਗਾ ਕਰਾਉਣ ਵਾਲਾ, ਜਿਹਦੇ ਪੱਲੇ ਕੁਝ ਨਹੀਂ ਸੀ, ਉਹਨੇ ਕਿੰਨਾ ਕੁਝ ਕਰਕੇ ਕਿੱਥੇ ਤੱਕ ਉਹ ਕੰਪਨੀ ਨੂੰ ਲੈ ਗਿਆ। ਇਹ ਕਿਹਦੀ ਗਲਤੀ ਨਾਲ? ਜੇ ਪਬਲਿਕ ਯਾਦ ਰੱਖਦੀ ਕਿ ਹਾਂ, ਉਹ ਬੰਦੇ ਨੇ ਪਹਿਲਾਂ ਟਾਵਲ ਕਿਹਾ ਸੀ, ਉਹ ਗੱਲਾਂ ਹੁੰਦੀਆਂ ਤੇ ਉਹ ਚੀਜ਼ ਨਾ ਹੁੰਦੀ। ਬਸ ਇਹੀ ਉਹਨਾਂ ਨੇ ਐਡ ਕਰਤੀ, ਬਹੁਤ ਵਧੀਆ, ਬਹੁਤ ਵਧੀਆ ਕਰਕੇ ਸਾਰੀ ਪਬਲਿਕ ਨੇ ਉਹਨੂੰ ਬਣਾਇਆ।
ਇਹਦੇ ਸਰਕਾਰਾਂ ਦਾ ਤਾਂ ਕੁਝ ਦੋਸ਼ ਨਹੀਂ ਜੇ ਸੋਚਿਆ ਜਾਵੇ, ਤੁਸੀਂ ਬਣਾਤਾ, ਤੁਸੀਂ ਸਹੀ ਚੱਲਦੇ ਤੇ ਸਰਕਾਰਾਂ ਦੀ ਪਲਾਨਿੰਗ ਵੀ ਹੁੰਦੀ, ਉਹ ਵੀ ਫੇਲ ਹੋ ਜਾਂਦੀ। ਮਿਹਰਬਾਨੀ, ਸ਼ੁਕਰੀਆ।